ਕੋਈ ਕੋਈ ਕੀ ਸਰਟਡੀ ਨੂੰ ਵੀ ਹਾਲੋ ਸੋਸ਼ਲ ਮੀਡੀਆ ਦੇ ਉੱਤੇ 19 ਸਾਲ ਬਾਅਦ ਬੇਟਾ ਮਿਲਿਆ ਕਿੱਥੋਂ ਆਇਆ ਕਿ ਕਦੋਂ ਟਡੀ ਮੈਕ ਜੁਈ ਸੀ ਇਹ ਮੈਂ 2002 ਦੇ ਵਿੱਚ ਦੀ ਮਮਾ ਨੂੰ ਮਿਲਿਆ ਸੀ ਜਪਾਨ ਆਪਣੇ ਜਪਨੀਜ਼ ਨੇ ਥਾਈਲੈਂਡ 에য়ারਪੋਰਟ ਤੇ ਮਿਲਿਆ ਸੀ ਤੇ ਉਸ ਤੋਂ ਬਾਅਦ ਉਹ ਇੰਡੀਆ ਉਹਨਾਂ ਨੂੰ ਲੈ ਕੇ ਆਇਆ ਸੀ ਮੈਂ ਇੱਥੇ ਕਮਾਇਆ ਫਿਰ ਤੇ 2002 ਚ ਹੀ ਉਹ ਫਿਰ ਮੈਨੂੰ ਸਪਾਂਸਰ ਭੇਜ ਕੇ ਤਾਂ ਉਹ ਮੈਨੂੰ ਉੱਥੇ ਸੱਦ ਲਿਆ ਸੀ ਜਪਾਨ ਦੇ ਵਿੱਚ ਇਹ ਕਿਦਾਂ ਪਿਆਰ ਦੀ ਕਹਾਣੀ ਕਿਦਾਂ ਸ਼ਟਾਰਟ ਹੋਈ ਪਿਆਰ ਦੀ ਕਹਾਣੀ 2002 ਚ ਸਟਾਰਟ ਹੋ ਗਈ ਸੀ ਜਦੋਂ ਫਸਟ ਟਾਈਮ ਮਿਲੇ ਸੀ ਜੀ ਮੇਰਾ ਨਾਮ ਗੁਰਵਿੰਦਰ ਕੌਰ ਹੈ ਮੇਰੀ ਮੈਰਿਜ ਹੋਈ 2009 ਦੇ ਵਿੱਚ ਤੇ ਮੈਨੂੰ ਮੈਰਿਜ ਬਾਰੇ ਦੱਸਿਆ ਸੀ ਕਿ ਇਹਨਾਂ ਦੀ ਮੈਰਿਜ ਹੋਈ ਹੈ ਬਟ ਮੈਨੂੰ ਇਹ ਨਹੀਂ ਸੀ ਪਤਾ ਕਿ ਇਹਨਾਂ ਦਾ ਬੇਟਾ ਵੀ ਆ ਜੀ ਇਹ ਫਿਰ ਹੌਲੀ ਹੌਲੀ ਜਦੋਂ ਇਹਨਾਂ ਨੇ ਮੈਨੂੰ ਮੈਂ ਇਹਨਾਂ ਨੂੰ ਪੁੱਛਿਆ ਇਹ ਮਤਲਬ ਕਿ ਟੈਨਸ਼ਨ ਲੈਂਦੇ ਸੀ ਕੋਸ਼ਿਸ਼ ਪਾਉਂਦੇ ਸੀ ਮੇਰੇ ਕੋ ਤੇ ਮੈਂ ਇਹਨਾਂ ਨੂੰ ਪੁੱਛਿਆ ਤੇ ਕਹਿੰਦੇ ਕਿ ਮੇਰਾ ਇੱਕ ਬੇਟਾ ਸੀ ਜਪਾਨ ਫਿਰ ਮਤਲਬ ਉਸ ਤੋਂ ਬਾਅਦ ਮੈਂ ਹੌਲੀ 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 ਅਰਦਾਸਾਂ ਕਰਨੀਆਂ ਸ਼ੁਰੂ ਕੀਤੀਆਂ ਕਿ ਇਹ ਟੈਨਸ਼ਨ ਲੈਂਦੇ ਹੀ ਕਿ ਬੇਟਾ ਸਾਡਾ ਵਾਪਸ ਆ ਜਾਏ ਤੇ ਅਚਾਨਕ ਰਖੜੀ ਵਾਲੇ ਦਿਨ ਇੱਕ ਇਸ ਤਰ੍ਹਾਂ ਦਾ ਚਮਤਕਾਰ ਹੀ ਹੋਇਆ ਕਿ ਸਾਨੂੰ ਇਹ ਬੇਟਾ ਵਾਪਸ ਮਿਲਿਆ ਤੇ ਬੜੀ ਖੁਸ਼ੀ ਹੋਈ ਹੈ ਹੁਣ ਸਾਡਾ ਦਿਲ ਨਹੀਂ ਕਰਦਾ ਕਿ ਉਹ ਵਾਪਸ ਜਾਵੇ ਤੁਹਾਡੀ ਮੈਰਿਜ ਨੂੰ ਕਿੰਨਾ ਚਿਰ ਹੋ ਗਿਆ ਸੀ ਪਾਸ? ਅ 2009 ਦੇ ਵਿੱਚ ਮੇਰੀ ਮੈਰਿਜ ਹੋਈ ਸੀ ਤੇ ਇਹ 2009 ਦੇ ਵਿੱਚ ਜੁਬਾਨੀ ਗਈ ਸੀ ਅ ਇਹ 2009 ਇੰਨਾ ਦੀ ਹਿਸਟਰੀ ਤੇ ਪ੍ਰੋਪਰ ਇਹਨਾਂ ਨੇ ਮਦਰ ਮਮਾ ਇਹਨਾਂ ਨੂੰ ਸਾਰਾ ਪਤਾ ਆ ਕਿ ਕਿ ਗਏ ਸੀ ਇਹ ਬਾਹਰ 2000 ਲਾਸਟ 5 ਦੇ ਵਿੱਚ ਇਹ ਆਪਸ ਵਿੱਚ ਦੋਵੇਂ ਜਣੇ ਅਲੱਗ ਹੋਏ ਆ ਕੋਈ ਗੱਲਬਾਤ ਕਰਦੇ ਸੀ ਘਰ ਦੇ ਵਿੱਚ ਕਿ ਮੇਰੀ ਮੈਰਿਜ ਹੋਈ ਆ ਹਾਂ ਜਦੋਂ ਇਹਨਾਂ ਨੇ ਮੈਨੂੰ ਦੱਸਿਆ ਹੀ ਫਿਰ ਬਾਅਦ ਵਿੱਚ ਸਾਰਾ ਕੁਝ ਮੈਨੂੰ ਦੱਸਤਾ ਸੀ ਤੇ ਪਰ ਇੱਕ ਵਾਰ ਤੋਂ ਵਾਸਤੇ ਬਹੁਤ ਵੱਡੀ ਗੱਲ ਹੋਈ ਹੈ ਤੇ ਹੈ ਪਰ ਮੈਨੂੰ ਹੁਣ ਬੇਟੇ ਨੂੰ ਵੇਖ ਕੇ ਬੜੀ ਖੁਸ਼ੀ ਆ ਮੈਨੂੰ ਚਾਹੀਦੀ ਕਿ ਉਹ ਵਾਪਸ ਜਾਵੇ ਮੈਨੂੰ ਲੱਗਦਾ ਹੀ ਨਹੀਂ ਕਿ ਇਹ ਬੇਟਾ ਮਤਲਬ ਇਸ ਦੀ ਮਦਰ ਕੋਈ ਹੋ ਰਹੀ ਹੈ ਮੈਂ ਚਾਹੁੰਦੀ ਕਿ ਬੇਟਾ ਮੇਰੇ ਕੋਲ ਹੀ ਰਹੇ ਹਾਂ ਤੇ ਜਿਹੜਾ ਵੀਜ਼ਾ ਖਤਮ ਹੋ ਰਿਹਾ ਜਾ ਰਿਹਾ ਮੈਂ ਜਿਉਂਪਾ ਵੀ ਸੀ ਰੱਖਣੀ ਤੇ ਪਰ ਦਿਲ ਫਿਰ ਮੁਸ਼ਕਲ ਆ ਰਹੀ ਹੈ ਜੀ ਉਸੇ ਹੁਣ ਬੇਟਾ ਜਾ ਰਿਹਾ ਹਾਂਜੀ ਮੇਰਾ ਨਹੀਂ ਦਿਲ ਕਰਦਾ ਕਿ ਵਾਪਸ ਜਾਵੇ ਕੀ ਸਰਕਾਰ ਕੋਈ ਮੰਗ ਕਰਦੇ ਹੋ ਤੁਸੀਂ ਕਿ ਵੀਜ਼ਾ ਵਧਾਇਆ ਜਾਵੇ ਬੇਟੇ ਦਾ ਨਹੀਂ ਇਹ ਸਟੱਡੀ ਕਰਦਾ ਹੈ ਇਹਦੀ ਮਜਬੂਰੀ ਆ ਇੱਕ ਵਾਰੀ ਨੂੰ ਜਾਣਾ ਪਊਗਾ ਤੇ ਫਿਰ ਇਹ ਕਹਿੰਦਾ ਕਿ ਮੈਂ ਵੀ ਮਿਲਣ ਨਾਲ ਵਾਸਤੇ ਤੁਹਾਨੂੰ ਆਉਂਗਾ ਮੈਂ ਤੁਹਾਡੇ ਨਾਲ ਟੱਚ ਤੇ ਰਹੂੰਗਾ ਮੈਂ ਆਇਆ ਕਰੂੰਗਾ ਤੇ ਕਿਦਾਂ ਦਾ ਮਹਿਸੂਸਾਇ ਇਨੇ ਦਿਨ ਤੁਹਾਡੇ ਕੋ ਰਿਹਾ ਵਾ ਕਿਦਾਂ ਖਾਣ ਪੀਣ ਕਿਦਾਂ ਦਾ ਰਿਹਾ ਸੀ ਠੀਕ ਨਾ ਬੜਾ ਵਧੀਆ ਮੈਨੂੰ ਲੱਗਦਾ ਹੀ ਨਹੀਂ ਕਿ ਇਹ ਜਾਪਾਨ ਤੋਂ ਆਇਆ ਹੈ ਕਿ ਫੈਮਿਲੀ ਵਾਂਗ ਇਸ ਤਰ੍ਹਾਂ ਲੱਗਦਾ ਜਿਸਨੂੰ ਪਹਿਲਾਂ ਹੀ ਸਾਡੇ ਫੈਮਿਲੀ ਮੈਂਬਰ ਹੀ ਆ ਸਾਡੇ ਨਾਲ ਹੀ ਰਹਿੰਦਾ ਕੋਈ ਮੁਸ਼ਕਲ ਨਹੀਂ ਆਈ ਬੜਾ ਵਧੀਆ ਬੇਟੀ ਨੂੰ ਇੱਕ ਭਰਾ ਮਿਲ ਗਿਆ ਹਾਂਜੀ ਹਾਂਜੀ ਉਹ ਵੀ ਰਖੜੀ ਤੇ ਦੋਫਾ ਸੀ ਹਾਂਜੀ ਰਖੜੀ ਕਿਉਂਕਿ ਉਹ ਮੰਗਦੀ ਸੀ ਕਿ ਮੇਰਾ ਭਰਾ ਹੋਵੇ ਮੇਰਾ ਭਰਾ ਹੋਵੇ ਉਹਨੂੰ ਚਾਹਨ ਕੇ ਮਿਲਿਆ ਕਿ ਦੇਖ ਇਹਨਾਂ ਦੇ ਮਮਾ ਨਾਲ ਗੱਲ ਹੋਈ ਠੰਡੀ ਉੱਥੇ ਜਾਪਾਨ ਦੇ ਵਿੱਚ ਨਹੀਂ ਮੇਰੀ ਨਹੀਂ ਹੋਈ ਗੱਲ ਕਰਨਾ ਚਾਹੁੰਗੀਆਂ ਸੀ ਮੈਂ ਨਹੀਂ ਚਾਹੁੰਦੀ ਪਰ ਮੇਰਾ ਮੇਰਾ ਇੱਕ इमोशनल ਜੀ ਇੱਕ ਮਰ ਕੇ ਆਪਣੇ ਆਪ ਨੂੰ ਲੈ ਕੇ ਇਹਨਾਂ ਦੀ ਕਿ ਇੱਕ ਮਦਰ ਨੂੰ ਮਿਸ ਕਰਦਾ ਹੋਗਾ ਜਾਂ ਇਹਦੇ ਪਾਪਾ ਚਾਹੁੰਦੇ ਹੋਣਗੇ ਅੰਦਰੋਂ ਮੈਂ ਇਹਨਾਂ ਦੀ ਫੀਲਿੰਗ ਨੂੰ ਲੈ ਕੇ ਮੈਂ ਚਾਹੁੰਦੀ ਆ ਕਿ ਜੇ ਇਹ ਗੱਲ ਕਰਨਾ ਚਾਹੁੰਦੇ ਤਾਂ ਕਰ ਸਕਦੇ ਮੈਨੂੰ ਕੋਈ ਪ੍ਰੋਬਲਮ ਨਹੀਂ ਕਦੀ ਗੱਲ ਤੁਹਾਡੇ ਸਾਹਮਣੇ ਕੀਤੀ ਵੀਡੀਓ ਬਣੀ ਹਾਂਜੀ ਮੇਰੇ ਨਾਲ ਮੇਰੇ ਸਾਹਮਣੇ ਗੱਲ ਕੀਤੀ ਇਹਨਾਂ ਨੇ ਮੈਂ ਨਮ ਅਵਲੀਨ ਕੋਹਰਾ ਕੀ ਕਹਿਣਾ ਚਾਹੋਗੇ ਕਿ ਵੀਡੀਓ ਤੁਹਾਡੀ ਵਾਇਰਲ ਹੋ ਰਹੀ ਹੈ ਤੁਹਾਡੇ ਬਰਾਦਰ ਦੇ ਨਾਲ ਜਿਹੜੇ ਜਪਾਨ ਚ ਆਇਆ ਕਿੱਦਾਂ ਲੱਗਾ ਹਾਂਜੀ ਮੈਨੂੰ ਬਹੁਤ ਵਧੀਆ ਲੱਗਾ ਕਿ ਉਹ ਵੀ ਰਖੜੀ ਵਾਲੇ ਦਿਨ ਆਏ ਮੈਨੂੰ ਬਹੁਤ ਵੱਡਾ ਗਿਫਟ ਮਿਲ ਗਿਆ ਤੇ ਮੇਰੇ ਵੈਸੇ ਕਜ਼ਨ ਭਰਾ ਵੀ ਆ ਗਏ ਉਹ ਮੰਨਾ ਬਹੁਤ ਪਿਆਰ ਕਰਦੇ ਆ ਪਰ ਇੱਕ ਹੁਣ ਰੀਅਲ ਆ ਉਹ ਮੈਨੂੰ ਨਾਲ ਰੱਖਣਗੇ ਹਮੇਸ਼ਾ ਮੇਰੇ ਨਾਲ ਰਹਿਣਗੇ ਪਤਾ ਨਹੀਂ ਹੁਣ ਅਗਲੀ ਰਖੜੀ ਤੇ ਆਪਾਂ ਨਾਲ ਹੋਈਏ ਨਾ ਹੋਈਏ ਪਰ ਇੱਕ ਰਖੜੀ ਤੇ ਮੈਂ ਉਹਨਾਂ ਨੂੰ ਬੰਨਤੀ ਆ ਹੁਣ ਮੈਂ ਬਹੁਤ ਖੁਸ਼ ਆ ਕਹਿੰਦੇ ਕਿ ਸਕੂਲ ਦੇ ਵਿੱਚ ਬੜਾ ਮਹਿਸੂਸ ਹੁੰਦਾ ਕਿ ਬ੍ਰਦਰ ਨਹੀਂ ਸੀ ਮੇਰਾ ਹਾਂਜੀ ਸਾਰੇ ਮੈਨੂੰ ਪੁੱਛਦੇ ਕਿ ਤੂੰ ਕੱਲੀ ਆ ਮੈਂ ਕਿਹਾ ਹਾਂਜੀ ਪਰ ਹੁਣ ਮੈਨੂੰ ਕੋਈ ਪੁੱਛਦਾ ਹੁਣ ਮੈਂ ਕਹਿੰਦੀ ਆ ਕਿ ਮੇਰਾ ਹਾਂਪਰਾ ਹੈ گاਵਾ ਬਾਰੋ ਆਇਆ ਵਾ ਤੇ ਬੜੀ ਹੁਣ ਹੁੰਦਾ ਵਾ ਹੁਣ ਮੈਂ ਮਾਨਣਾ ਕਹਿੰਦੀ ਹਾਂ ਮੇਰਾ ਸਕਾ ਭਰਾ ਵੀ ਹੈਗਾ ਵਾ ਕਰੀ ਤੇਰੇ ਲਈ ਮੰਮੀ ਨਾਲ ਗੱਲ ਹੋਈ ਆ ਇਹਨਾਂ ਦੇ ਪਪਾ ਨਾਲ ਨਾ ਨਹੀਂ ਹੋਈ ਤੇ ਕਿਤੇ ਲੈਂਗੁਏਜ ਵੀ ਪਤਾ ਲੱਗ ਜਾਂਦੀ ਹੈ ਹਾਂਜੀ ਇੰਗਲਿਸ਼ ਬੋਲਦੇ ਆ ਇੰਗਲਿਸ਼ ਸਮਝ ਲੱਗ ਜਾਂਦੀ ਨਹੀਂ ਤੇ ਪਪਾ ਜੀ ਆਪਨੇ ਇਸ ਚ ਟ੍ਰਾਂਸਲੇਟ ਕਰ ਦਿੰਦੇ ਆ ਕਿੱਦਾਂ ਫਿਰ ਆ ਜਿੰਨੇ ਦਿਨ ਤੁਸੀਂ ਨਾਲ ਰਹੇ ਹੋ ਕਿਦਾਂ ਦਾ ਟਾਈਮ ਸਪੈਂਡ ਨੀ ਬਹੁਤ ਵਧੀਆ ਟਾਈਮ ਸਪੈਂਡ ਕੀਤਾ ਆਪਾਂ ਬਾਹਰ ਗਏ ਵਾਗਾ ਬਾਰਡਰ 골ਡਨ ਟੈਂਪਲ ਤੇ ਹੋਰ ਵੀ ਆਪਾਂ ਬਾਹਰ ਖਾਣਾ ਖਾਧਾ ਤੇ ਬਹੁਤ ਇੰਜੋਏ ਕੀਤਾ ਇਕੱਠਿਆਂ ਨੇ ਤੇ ਹੁਣ ਵੀ ਜਗਤ ਮੋਹਨ ਨਾਲ ਵਾਪਸ ਜਾ ਰਹੇ ਕਿਦਾਂ ਦਾ ਲੱਗ ਰਿਹਾ ਬਹੁਤ ਇਮੋਸ਼ਨਲ ਉਹਨਾਂ ਦਾ ਫਰੈਂਡ ਗਿਆ ਹੀ ਪਰ ਉਦੋਂ ਅਨੁਭਵ ਹੋਇਆ ਤੇ ਹੁਣ ਤੇ ਸੱਕਾ ਭਰਾ ਵਾ ਬਾਹਰ ਜਾਊਗਾ ਤੇ ਫਿਰ ਹੋਰ ਅਨੁਭਵ ਹੋਊਗਾ ਪਤਾ ਨਹੀਂ ਹੁਣ ਕੀ ਹੋਣਾ ਤੇ ਫਰੈਂਡਸ ਦੇ ਫੋਨ ਆਉਂਦੇ ਕਿ ਤੇਰਾ ਬ੍ਰਦਰ ਜਪਾਨ ਦੇ ਵਿੱਚੋਂ ਆਇਆ ਹਾਂਜੀ ਤੇ ਮੈਨੂੰ ਸਾਰੇ ਰੀਲਾਂ ਭੇਜਿੰਦਾ ਕਿ ਅਕਲੀ ਨਾ ਤੇਰਾ ਭਰਾਵਾ ਤੇਰਾ ਭਰਾਵਾ ਸਾਰੇ ਕਹਿੰਦੇ ਤੂੰ ਫੇਮਸ ਹੋ ਗਈ ਮੈਂ ਕਿਹਾ ਮੈਂ ਥੋੜੀ ਫੇਮਸ ਹੋਈ ਹਾਂ ਇਹ ਰਖੜੀ ਦਾ ਤੋਹਫਾ ਮਿਲ ਗਿਆ ਹਾਂਜੀ ਰਖੜੀ ਦਾ ਗਿਫਟ ਮਿਲ ਗਿਆ ਉਹਨਾਂ ਨੂੰ ਆਪਣਾ ਨਾਮ ਦੱਸ ਕੇ ਸਭ ਤੋਂ ਪਹਿਲਾਂ ਸੁਖਪਾਲ ਸਿੰਘ ਅਮ੍ਰਿਤਸਰ ਦੇ ਰਹਿਣ ਵਾਲਾ ਜਦੋਂ ਟੱਡੀ ਵੀ ਵੱਲ ਲੋਕ ਸੋਸ਼ਲ ਮੀਡੀਆ ਦੇ ਤੋਂ 19 ਸਾਲ ਬਾਅਦ ਬੇਟਾ ਮਿਲਿਆ ਕਿੱਥੋਂ ਆਇਆ ਤੇ ਕਦੋਂ ਟੱਡੀ ਮੈਰਿਜ ਹੋਈ ਸੀ ਇਹ ਮੈਂ 2002 ਦੇ ਵਿੱਚ ਦੀ ਮੰਮਾ ਨੂੰ ਮਿਲਿਆ ਸੀ ਜਪਾਨ ਆਪਣੇ ਜਪਾਨੀਸ ਨੇ ਥਾਈਲੈਂਡ 에ਅ ਤੇ ਉਤਬਾਰ ਉਹ ਇੰਡੀਆ ਉਹਨਾਂ ਨੂੰ ਲੈ ਕੇ ਆਇਆ ਸੀ ਮੈਂ ਇੱਥੇ ਕਮਾਇਆ ਫਿਰ ਤੇ 2002 ਚ ਉਹ ਫਿਰ ਮੈਨੂੰ ਸਪான்ਸਰ ਭੇਜ ਕੇ ਤਾਂ ਉਹ ਮੈਨੂੰ ਉੱਥੇ ਸੱਦ ਲਿਆ ਸੀ ਜਪਾਨ ਦੇ ਵਿੱਚ ਤੇ ਕਿਦਾਂ ਪਿਆਰ ਦੀ ਕਹਾਣੀ ਦਾ سٹਾਰਟ ਤੇ ਹਰਦੀ ਕਹਾਣੀ 2002 ਚ سٹਾਰਟ ਹੋ ਗਈ ਸੀ ਜਦੋਂ ਫਸਟ ਟਾਈਮ ਮਿਲੇ ਸੀ ਉਸ ਤੋਂ ਬਾਅਦ ਫਿਰ ਜਾਪਾਨ ਜਾ ਕੇ ਹੀ ਸ਼ਾਦੀ ਕਰ ਲਈ 2003 ਚ ਫਿਰ ਮੇਰੇ ਬੇਟੇ ਦਾ ਜਨਮ ਹੋਇਆ ਸੀ ਤੇ ਤੁਸੀਂ ਪੰਜਾਬ ਚ ਕਿਉਂ ਆਏ ਫਿਰ ਜਾਪਾਨ ਚ ਤੁਸੀਂ ਰਹੇ ਹੋ ਉਹ ਫਿਰ ਸਾਡੇ ਥੋੜੇ ਜਿ ਮਿਸ ਅੰਡਰਸਟੈਂਡਿੰਗ ਹੋ ਗਈ ਸੀ ਲੜਾਈ ਝਗੜੇ ਥੋੜੇ ਜਿ ਇੰਟਰਨੈਸ਼ਨਲ ਮੈਰਿਜ ਕਲਚਰ ਸਾਡਾ ਥੋੜਾ ਵੱਖਰਾ ਸੀ ਉਹਨਾਂ ਦਾ ਵੱਖਰਾ ਸੀ ਤੇ ਉਹਦੇ ਕਰਕੇ ਸਾਡਾ ਥੋੜਾ ਆਪ ਆਪਣਾ ਇਸਪੀਡ ਜਾ ਪੈ ਗਿਆ ਫਿਰ ਮੈਂ ਵਾਪਸ ਜਪਾਨ ਆ ਜਪਾਨ ਤੋਂ ਇੰਡੀਆ ਆ ਗਿਆ ਫਿਰ 2004 ਚ ਮਮਾ ਮੈਨੂੰ ਫੇਰ ਲੈ ਕੇ ਗਈ ਸੀ ਇੱਕ ਵਾਰ ਵਾਪਸ ਹਾਂਜੀ ਤੇ ਕਿਦਾਂ ਲੱਗ ਰਿਹਾ ਕਿ ਹੁਣ ਇੱਕ ਪਿਓ 19 ਸਾਲ ਜਦੋਂ ਮਿਲੇ ਉਹ ਕਿਦਾਂ ਦਾ ਮੈਂ ਬਹੁਤ ਵਧੀਆ ਫੀਲਿੰਗ ਹੋ ਰਿਹਾ ਫੀਲ ਹੋ ਰਿਹਾ ਵਾ ਵੀ ਮੈਂ ਬਿਆਨ ਨਹੀਂ ਕਰ ਸਕਦਾ ਵੀ ਮੈਂ ਬਹੁਤ ਜ਼ਿਆਦਾ ਇੱਕ ਸੁਪਨੇ ਦੀ ਤਰ੍ਹਾਂ ਹੀ ਲੱਗ ਰਿਹਾ ਵੀ ਮੈਂ ਆਪਣੇ ਬੱਚੇ ਨੂੰ ਇੰਨੀ ਦੇਰ ਬਾਅਦ ਮਿਲਿਆ ਵਾ ਮੈਂ ਬਿਆਨ ਨਹੀਂ ਕਰ ਸਕਦਾ ਤੇ ਕਿਦਾਂ ਲੱਗ ਰਿਹਾ ਪਹਿਲੇ ਬਾਈ ਨੂੰ ਪਤਾ ਸੀ ਮੈਰਿਜ ਬਾਰੇ ਮੈਰਿਜ ਬਾਰੇ ਪਤਾ ਸੀ ਬੇਟੇ ਬਾਰੇ ਨਹੀਂ ਸੀ ਪਤਾ ਬਟ ਵਿਆਹ ਤੋਂ 2-3 ਸਾਲ 2 ਡੇਢ-2 ਸਾਲ ਬਾਅਦ ਫਿਰ ਮੈਂ ਉਹਨਾਂ ਨੂੰ ਦੱਸਣਾ ਸ਼ੁਰੂ ਕਰਤਾ ਸੀ ਜਦੋਂ ਮੇਰੀ ਬੇਟੀ ਦਾ ਜਨਮ ਹੋਇਆ ਸੀ ਤੇ ਮੈਂ ਇਹਨਾਂ ਦੇ ਨਾਂ ਵੀ ਸੇਮ-ਸੇਮ ਹੀ ਰੱਖੇ ਆ ਆਪਣੀ ਬੇਟੀ ਦਾ ਤੇ ਮੁੰਡੇ ਦਾ ਨਾਂ ਵੀ ਇੱਕੋ ਜਿਹਾ ਹੀ ਰੱਖਿਆ ਉਹਦਾ ਨਾਂ ਵਲੀਨ ਆ ਉਹਦਾ ਨਾਂ ਜਸਲੀਨ ਆ ਵੀ ਨਾਂ ਵੀ ਇੱਕੋ ਜਿਹਾ ਰੱਖੇ ਸੀ ਤੇ ਫਿਰ ਮੈਂ ਇਹਨਾਂ ਨੂੰ ਦੱਸਤਾ ਸੀ ਔੜੀ ਔੜੀ ਸਾਰਾ ਕੁਝ ਹਾਂ ਤੇ ਜਿਹਨ ਸਾਡੀ ਬੇਟੀ ਹੈ ਹਾਂਜੀ ਬੇਟੀ 15 ਸਾਲ ਦੀ ਬੇਟੀ ਕਹਿੰਦੀ ਕਿ ਮੈਨੂੰ ਰਖੜੀ ਤੇ ਵੱਡਾ ਤੋਂ ਵੱਡੇ ਦਾ ਗੁਰੂ ਰਾਮਦਾਸ ਹਾਂਜੀ ਹਾਂਜੀ ਗੁਰੂ ਰਾਮਦਾਸ ਦੀ ਕਿਰਪਾ ਨਹੀਂ ਹੋਇਆ ਸਾਡੀ ਡੋਰ ਤੇ ਗੁਰੂ ਰਾਮਦਾਸ ਤੱਕ ਹੀ ਉਹਨਾਂ ਨੇ ਮਿਲਾਇਆ ਸਾਨੂੰ ਹਾਂਜੀ ਅਲੀ ਨੇ ਘਰ ਕੇ ਤਾਂ ਲੱਭਿਆ ਜੀ ਘਰ ਇਹ ਨਾਲ ਲੱਭਿਆ ਸਾ ਮੇਰੀਆਂ ਪੁਰਾਣੀਆਂ ਫੋਟੋਗ੍ਰਾਫੀ ਸੀ ਇਹਨਾਂ ਦੇ ਕੋਲ ਤੇ ਸਾਡੇ ਪੁਰਾਣੇ ਘਰ ਦਾ ਐਡਰੈਸ ਸੀ ਉੱਥੇ ਹੀ ਇਹਨੇ ਆਪਣਾ ਦੁਕਾਨਦਾਰਾ ਕੋ ਪੁੱਛ ਪੁੱਛ ਕੇ ਸਾਡੇ ਤੱਕ ਪਹੁੰਚ ਪਹੁੰਚਿਆ ਤੁਸੀਂ ਪਹੁੰਚ ਕੀਤੀ ਸੀ ਇਹਨਾਂ ਤੱਕ ਹਾਂਜੀ ਜਿਹਨਾਂ ਤੱਕ ਪਹੁੰਚ ਕੀਤੀ ਸੀ ਹਾਂਜੀ ਬੜੀ ਟਰਾਈ ਕੀਤੀ ਸੀ ਬਟ ਉਦੋਂ ਸੋਸ਼ਲ ਮੀਡੀਆ ਵੀ ਇਹਨਾਂ ਐਕਟਿਵ ਨਹੀਂ ਸੀ ਹੁੰਦਾ ਤੇ ਨੰਬਰ ਵਗੈਰਾ ਹੈਗਾ ਸੀ ਟਰਾਈ ਕਰਦਾ ਰਿਹਾ ਸੀ ਬਟ ਨਹੀਂ ਮੇਲ ਹੋਇਆ ਤੇ ਚਲੋ ਹੁਣ ਮੇਲ ਹੋ ਗਿਆ ਅਈ ਤੇ ਸੁਪਨਾ ਹੀ ਲੱਗ ਰਿਹਾ ਸਾਰਾ ਕੁਝ ਕਿਹਦਾ ਕਲਚਰ ਲੱਗਾ ਉਹ ਨੂੰ ਪੰਜਾਬ ਦਾ ਕਲਚਰ ਪੰਜਾਬ ਦਾ ਉਹਨੂੰ ਬਹੁਤ ਪਸੰਦ ਆਇਆ ਕਿਉਂਕਿ ਹਾਫ ਬਲੱਡ ਪੰਜਾਬ ਦਾ ਉਹਦਾ ਬਹੁਤ ਉਹਨੂੰ ਪਸੰਦ ਆਇਆ ਪੰਜਾਬ ਦਾ ਕਲਚਰ ਹਾਂਜੀ ਤੇ ਹੁਣ ਜਾਣਾਂ ਉਹ ਕੀ ਇਹਦੇ ਨੂੰ ਕਿੱਦਾਂ ਹੁੰਦੇ ਆ ਮਦਰ ਉਹਨਾਂ ਦੇ ਬੋਰ ਹੋ ਜਾਂਦੇ ਆ ਕੀ ਨੇਲ ਇੱਕ ਲੱਗਾ ਸੀ ਸਾਡਾ ਹਾਂਜੀ ਹਾਂਜੀ ਜਾ ਦੇ ਦੋ ਤਰੀਕ ਨੂੰ ਜਾਂ ਤਿੰਨ ਨੂੰ ਜਾਏਗਾ ਜੇ ਟਿਕਟ ਕਨਫਰਮ ਨਹੀਂ ਹੋਈ ਹਾਂਜੀ ਹਾਂਜੀ ਮਮਾ ਨਾਲ ਗੱਲ ਹੋ ਗਈ ਹਾਂਜੀ ਇੱਕ ਦਿਨ ਹੋਈ ਸੀ ਜਿੱਦਨੇ ਆਇਆ ਉਹਦਣ ਹੀ ਐਨਾ ਮੇਰੀ ਗੱਲ ਕਰਾਈ ਸੀ ਤੇ ਉਹਨਾਂ ਨੇ ਮੈਨੂੰ ਦੱਸਿਆ ਵੀ ਇਹਨੇ ਮੈਨੂੰ ਲੱਭ ਲਿਆ ਵਾ ਤੇ ਸਾਡੇ ਕੋਲ ਹੀ ਆ ਤੇ ਉਹ ਕਹਿੰਦੇ ਨੇ ਨਹੀਂ ਮੈਨੂੰ ਕੋਈ ਟੈਨਸ਼ਨ ਨਹੀਂ ਆ ਇਹ ਜੇ ਆਪਾਂ ਗੋਲਡਨ ਟੈਂਪਲ ਤੇ ਵਾਗਾ ਬਾਰਡਰ ਹੀ ਗਏ ਆ ਤੇ ਬਾਕੀ ਹੁਣ ਆਪਣੇ ਰਿਸ਼ਤੇਦਾਰਾਂ ਕੋ ਲੈ ਕੇ ਜਾਂਦਾ ਪਿਆ ਵਾ ਫੇਰ ਇਹਨੂੰ ਲਾਗੇ ਬੰਨੇ ਹੋਰ ਕਮਾਵਾਂਗੇ ਜਿੱਥੇ ਤਿੱਤਰ ਤੱਕ ਜਾ ਸਕਦੇ ਲੈ ਕੇ ਜਾਊਂਗਾ ਇਹਨਾਂ ਹਾਂਜੀ